ਸਮਾਂ ਨੀ ਕਿਸੇ ਨੂੰ ਕਦੇ ਫੇਰ ਮਿਲਦਾ ਜੀ, ਜਿਹੜਾ ਹੱਥੋਂ ਬੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ।
ਪੈ ਕੇ ਅਪਰਾਧਾਂ ਚ ਨਹਾਰ ਜ਼ਿੰਦਗੀ ਕਰੇ ਕਿਉ ਕਾਰ ਕੱਬੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਸਮਾਂ ਨੀ ਕਿਸੇ ਨੂੰ ਕਦੇ ਫੇਰ ਮਿਲਦਾ ਜੀ, ਜਿਹੜਾ ਹੱਥੋਂ ਬੀਤ ਗਿਆ, ਜਿਹੜਾ ਹੱਥੋਂ ਬੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ।
ਪੈ ਕੇ ਅਪਰਾਧਾਂ ਚ ਨਹਾਰ ਜ਼ਿੰਦਗੀ ਕਰੇ ਕਿਉ
ਕਾਰ ਕੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਤੇਰਾ ਹੀ ਨੇ ਰੂਪ ਜਿੰਨੂੰ ਵੈਰੀ ਮੰਨਦਾ, ਬਣਦਾ ਸਿਆਣਾ ਨਹੀਂ, ਬਣਦਾ ਸਿਆਣਾ ਨਹੀਂ। ਦੁਸ਼ਮਣੀ ਦੇ ਜਿੰਨਾ ਨਾਲ ਦਾਵੇ ਬੰਨਦਾ, ਤੂੰ ਹੀ ਹੈ ਫਲਾਣਾ ਨਹੀਂ। ਦੁਸ਼ਮਣੀ ਦੇ ਜਿੰਨਾ ਨਾਲ ਦਾਵੇ ਬੰਨਦਾ, ਤੂੰ ਹੀ ਹੈ ਫਲਾਣਾ ਨਹੀਂ।
ਆ ਸਭ ਨਾਲ ਸਿੱਖ ਜਾਵੇ, ਸਭ ਨਾਲ
ਸਿੱਖ ਨੂੰ ਪਿਆਰ ਜ਼ਿੰਦਗੀ ਸਿਮਰ ਬਾਣੀ ਰੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ
ਜੋ ਸਬੱਬੀ ਲੱਭੀਐ।
ਆਓ ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉਹ ਤੇ ਕਿਉਂ ਨਹੀਂ ਚੱਲਦਾ, ਤੂੰ ਉਹ ਤੇ ਕਿਉਂ ਨਹੀਂ ਚੱਲਦਾ, ਤੂੰ ਉਹ ਤੇ ਕਿਉਂ ਨਹੀਂ ਚੱਲਦਾ। ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉਹ ਤੇ ਕਿਉਂ ਨਹੀਂ ਚੱਲਦਾ। ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖਾ ਪਲ ਪਲ ਦਾ, ਉਹ ਲੇਖਾ ਪਲ ਪਲ ਦਾ। ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖਾ ਪਲ ਪਲ ਦਾ।
ਸੁਣ ਕੇ ਤਮਾ
ਸੁਣ ਕੇ ਤਮਾ ਚ ਸੜੀ ਠਾਰ ਜ਼ਿੰਦਗੀ ਬਜਾਲ
ਅੱਗ ਦੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ
ਜੋ ਸਬੱਬੀ ਲੱਭੀਐ।
ਧੀਆਂ ਪੁੱਤ ਪਾਲਣੇ ਬੜਾ ਧਰਮ ਹੈ, ਨੇਕੀ ਦੀ ਕਮਾਈ ਨਾ, ਨੇਕੀ ਦੀ ਕਮਾਈ ਨਾ। ਕਿਰਤ ਕੋਈ ਨੀ ਮਾੜੀ ਕਾਸ ਦੀ ਸ਼ਰਮ ਹੈ, ਭਲਾ ਹੈ ਭਲਾਈ ਨਾ। ਕਿਰਤ ਕੋਈ ਨੀ ਮਾੜੀ ਕਾਸ ਦੀ ਸ਼ਰਮ ਹੈ, ਭਲਾ ਹੈ ਭਲਾਈ ਨਾ।
ਦੀਨ ਦੁਖੀਏ ਲਈ ਕਿਤੇ ਵਾਰ ਜ਼ਿੰਦਗੀ, ਉਹ ਜਸ ਗਾਉਣ
ਸੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ
ਜ਼ਿੰਦਗੀ, ਜੋ ਸਬੱਬੀ ਲੱਭੀਐ।
ਓ ਲੋਕਾਂ ਨੂੰ ਉਜਾੜਨਾ ਸਵਾਉਣਾ ਰਾੜਨਾ, ਲੋਕਾਂ ਨੂੰ ਉਜਾੜਨਾ ਰਵਾਉਣਾ ਸਾੜਨਾ, ਲੈਣੀਆਂ ਕਰੋਪੀਆਂ, ਮਾੜਿਆਂ ਨਾ ਧੱਕਾ ਡੁੱਲਣਾ ਵਿਗਾੜਨਾ, ਬੁਰਾਈਆਂ ਸਿਰ ਥੋਪੀਆਂ, ਬੁਰਾਈਆਂ ਸਿਰ ਥੋਪੀਆਂ। ਮਾੜਿਆਂ ਨਾ ਧੱਕਾ ਡੁੱਲਣਾ ਵਿਗਾੜਨਾ, ਬੁਰਾਈਆਂ ਸਿਰ ਥੋਪੀਆਂ।
ਉਹ ਜਿੱਤਣੇ ਲਈ ਮਿਲੀ ਏ,
ਜਿੱਤਣੇ ਲਈ ਮਿਲੀ ਨਾ ਹਾਰ ਜ਼ਿੰਦਗੀ, ਉਹ
ਹੋ ਕੇ ਖਾਣ ਖੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਓ ਸਾਰਾ ਸੁੱਖ ਹੁੰਦਾ ਈ ਸ਼ਰਨ ਸਾਧੂ ਦੀ, ਪਾਪ ਧੋ ਲੈ ਧੂੜੀ ਸੇ। ਘਰ ਸੁੱਖ ਬਾਹਰ ਮਿਲੇ ਸੋਭਾ ਵਾਧੂ ਦੀ, ਜਿੱਤ ਬਦੀ ਕੂੜੀ ਸੇ। ਘਰ ਸੁੱਖ ਬਾਹਰ ਮਿਲੇ ਸੋਭਾ ਵਾਧੂ ਦੀ, ਜਿੱਤ ਬਦੀ ਕੂੜੀ ਸੇ।
ਸੋਹਣੇ ਵਾਂਗੂ ਸੋਹਣਿਆ ਵੇ,
ਸੋਹਣੇ ਵਾਂਗੂ ਸੋਹਣਿਆ ਨਖਾਰ ਜ਼ਿੰਦਗੀ,
ਜਿਉ ਅਤਰ ਡੱਬੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਓ ਵਿਦਿਆ ਹਲੇਮੀ ਤੇ ਇਮਾਨਦਾਰੀ ਜੋ ਹੀਰਿਆਂ ਦਾ ਹਾਰ ਹੈ, ਹੀਰਿਆਂ ਦਾ ਹਾਰ ਹੈ। ਵਿੱਦਿਆ ਹਲੇਮੀ ਤੇ ਇਮਾਨਦਾਰੀ ਜੋ ਹੀਰਿਆਂ ਦਾ ਹਾਰ ਹੈ। ਦੇਸ਼ ਤੇ ਧਰਮ ਉੱਤੇ ਫਿਦਾਕਾਰੀ ਜੋ ਜੋਧੇ ਦਾ ਸ਼ਿੰਗਾਰ ਹੈ, ਜੋਧੇ ਦਾ ਸ਼ਿੰਗਾਰ ਹੈ। ਦੇਸ਼ ਤੇ ਧਰਮ ਉੱਤੇ ਫਿਦਾਕਾਰੀ ਜੋ ਜੋਧੇ ਦਾ ਸ਼ਿੰਗਾਰ ਹੈ।
ਤਿਆਗ ਹੋਣ ਦਿੰਦਾ ਨਾ ਖੁਆਰ ਜ਼ਿੰਦਗੀ, ਉਹ ਦੁੱਖ
ਹੀ ਸਲੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਓ ਅਸੀਂ ਨੀ ਗੇ ਚੰਗੇ, ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ, ਬਾਣੀ ਜਾਚ ਦੱਸਦੀ, ਬਾਣੀ ਜਾਚ ਦੱਸਦੀ। ਅਸੀਂ ਨੀ ਗੇ ਚੰਗੇ, ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ। ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀਭਾਂ ਰਸ ਦੀ, ਬਾਤ ਜੀਭਾਂ ਰਸ ਦੀ। ਆ ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀਭਾਂ ਰਸ ਦੀ।
ਓ ਬੈਂਕੇ ਵਾਂਗੂ ਸੋਹਣਿਆ ਓਏ,
ਬੈਂਕੇ ਜੋ ਬਣਾ ਲਗਾ ਮਖਾਰ ਜ਼ਿੰਦਗੀ, ਉਹ ਦੇਖ
ਕੈਸੇ ਫੱਬੀ ਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀ ਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀ ਐ।